ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਸੋਹਣੀ ਲੱਗਣ ਦੀ ਮੈਂ ਗਰੰਟੀ ਪਹਿਲਾਂ ਹੀ ਦਿੰਦਾ, ਵੀਡੀਓ ਸੋਹਣੀ ਲੱਗੂਗੀ ਲੱਗੂਗੀ, ਕਿਉਂਕਿ ਰੇਟ ਇੰਨੇ ਘੈਂਟ ਲਿਆਂਦਾ, ਦੇਖ ਲਿਆ ਹੋਣਾ ਤੁਸੀਂ ਹਨਾ। ਚੁੰਨੀਆਂ ਲੈ ਕੇ ਆਇਆ ਬਹੁਤ ਹੀ ਘੈਂਟ ਘੈਂਟ, ਮਤਲਬ ਬਹੁਤ ਹੀ ਸੋਹਣੀਆਂ। ਲੋਕ ਤਾਂ ਸੇਲ ਲਾਉਂਦੇ ਹੁੰਦੇ ਆ, ਕਲੀਅਰ ਸੇਲ, ਮਤਲਬ ਸੀਜ਼ਨ ਦੇ ਐਂਡ ਤੇ ਜਾ ਕੇ ਸੇਲ ਲਾਉਂਦੇ ਹੁੰਦੇ ਆ। ਆਪਾਂ ਇਸ ਵਾਰੀ ਪਹਿਲਾਂ ਹੀ ਲਾਤੀ, ਸਟਾਰਟਿੰਗ 'ਚ ਹੀ ਸੇਲ ਲਾਤੀ। ਆਪਾਂ ਇੰਨੇ ਘੈਂਟ ਰੇਟ ਦੇ ਦੂਗੇ ਹੱਦੋਂ ਪਰੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਸੋਹਣੀ ਲੱਗੂ ਲੱਗੂ, ਗਰੰਟੀ ਆ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਇੱਕ ਇਹ ਚੀਜ਼ 'ਚ ਗ- ਤੁਹਾਡੇ ਵਾਸਤੇ ਗਿਫਟ ਵੀ ਆ, ਦਸ ਚੁੰਨੀਆਂ ਦਸ ਪਰਸਨ ਨੂੰ ਗਿਫਟ ਕਰਨੀਆਂ ਨੇ ਤੇ ਉਹਦੀ ਇਨਫੋਰਮੇਸ਼ਨ ਦਿੰਨਾ ਵਿਚਾਲੇ, ਵੀਡੀਓ ਪੂਰੀ ਦੇਖੋ ਬਿਨਾਂ ਸਕਿਪ ਕਰੇ। ਅੱਛਾ, ਹੁਣ ਚੁੰਨੀਆਂ ਤੇ ਚੁੰਨੀਆਂ ਕਈ ਵੈਰਾਈਟੀਆਂ ਤਰ੍ਹਾਂ ਦੀਆਂ ਆਈਆਂ ਨੇ, ਪਰ ਤੁਹਾਨੂੰ ਦੋ ਚੁੰਨੀਆਂ ਦੀ ਵੈਰਾਈਟੀ ਇਸ ਟਾਈਮ ਦਊਂਗਾ, ਦੋ ਤੇ ਆਫਰ ਦਊਂਗਾ। ਬਾਕੀ ਹੌਲੀ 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 ਚੈਨਲ ਨਾਲ ਜੁੜੇ ਰਹੋ, ਸਾਡੇ ਨਾਲ ਜੁੜੇ ਰਹੋਗੇ ਤੇ ਤੁਹਾਨੂੰ ਪਤਾ ਲੱਗ ਜੂ। ਇੱਕ ਇੰਸਟਾਗ੍ਰਾਮ ਤੇ ਆਪਾਂ ਆਈਡੀ ਬਣਾਈ ਆ Nangal Cloth House ਦੇ ਨਾਂ ਤੇ, ਆਪਣੀ ਆਈਡੀ ਆ, ਮੈਂ ਤੁਹਾਨੂੰ ਪੇਜ ਦਿਖਾਊਂਗਾ। Nangal Cloth House ਇੰਸਟਾਗ੍ਰਾਮ ਤੇ ਤੁਸੀਂ ਸੇਲ ਕਰੋਗੇ ਨਾ, ਸੌਰੀ, ਸਰਚ ਕਰੋਗੇ ਤਾਂ ਸਾਡਾ ਪੇਜ ਨਿਕਲ ਆਊਗਾ Nangal Cloth House ਦੇ ਨਾਂ ਤੇ। ਆਪਣੀ ਇੰਸਟਾਗ੍ਰਾਮ ਤੇ ਆਈਡੀ ਆ, ਫੋਲੋ ਜ਼ਰੂਰ ਕਰ ਲਿਓ ਤੇ ਜਿਹੜੇ ਫੋਲੋ ਕਰਨਗੇ ਨਾ ਉਹਨਾਂ ਵਾਸਤੇ ਗਿਫਟ ਪੱਕਾ ਹੋਊਗਾ, ਗਰੰਟੀ ਆ। ਅੱਛਾ, ਹੁਣ ਚੁੰਨੀਆਂ ਲੈ ਕੇ ਆਏ। ਆਹ ਗੋਲੀ ਵਾਲੀ ਚੁੰਨੀ ਹੈ ਜੀ, ਇਹਨੂੰ ਗੋਲੀ ਵਾਲੀ ਚੁੰਨੀ ਬੋਲਦੇ ਨੇ। ਦੋ ਕੁ ਮੀਟਰ ਦਾ ਇਹਦਾ ਸਾਈਜ਼ ਹੁੰਦਾ ਆਈਡੀਆ। ਇਹ ਬਾਜ਼ਾਰ 'ਚ ਵਿਕਦੀ ਆ ਡੇਢ ਅੱਸੀ ਰੁਪਏ ਦੀ ਇੱਕ ਵੇਚਦੇ, ਡੇਢ ਸੌ ਰੁਪਏ ਦੋ ਵੇਚਦੇ ਆ। ਆਪਣਾ ਰੇਟ ਇਹਨੂੰ ਪੰਜਾਹ ਰੁਪਏ ਵੇਚਣ ਦਾ ਜੀ, ਸਿਰਫ ਪੰਜਾਹ ਰੁਪਏ ਚੁੰਨੀ ਦੀ ਵੇਚਾਂਗੇ। ਇਹਦੇ 'ਚ ਹੈਗੇ ਪੰਜ ਕਲਰ ਜੀ। ਚੁੰਨੀ ਸਿਰਫ ਪੰਜਾਹ ਰੁਪਏ ਦੀ ਆ। ਆਹ ਦੇਖੋ, ਦੋ, ਤਿੰਨ ਤੇ ਇੱਕ ਚਾਰ, ਇੱਕ ਕਲਰ ਵਿੱਚ ਹੋਰ ਆ ਚੌਥਾ, ਪੰਜਵਾਂ ਕਲਰ ਇੱਕ ਹੋਰ ਆ। ਇੱਕ, ਦੋ, ਤਿੰਨ, ਚਾਰ, ਚਾਰ ਹੀ ਕਲਰ ਰੱਖੇ ਇਹਦੇ 'ਚ, ਪੰਜ ਕਲਰ ਹੈਗੇ ਆ ਮੇਬੀ ਸ਼ਾਇਦ। ਹਾਂ, ਆ ਪਿਆ ਜੀ ਪੰਜ ਕਲਰ, ਸੀ ਗ੍ਰੀਨ, ਇਹ ਪੰਜਵਾਂ ਕਲਰ ਆ। ਅੱਛਾ, ਹੁਣ ਇਹ ਇੱਕ ਚੁੰਨੀ ਦੋ ਸੌ ਰੁਪਏ ਦੀ ਆ ਜੀ, ਮਾਰਕੀਟ ਨਾਲੋਂ ਪਹਿਲੀ ਸਸਤੀ ਆ। ਆਪਾਂ ਸੌਰੀ ਫਿਰ ਗਲਤ ਕਹਿ ਦੇਣਾ, ਇੱਕ ਇੱਕ ਚੁੰਨੀ ਸੌਰੀ ਪੰਜਾਹ ਰੁਪਈਆਂ ਦੀ ਆ, ਮਾਰਕੀਟ ਨਾਲੋਂ ਆਪਾਂ ਪਹਿਲਾਂ ਹੀ ਬਹੁਤ ਸਸਤੇ ਆ। ਇੱਕ ਚੁੰਨੀ ਪੰਜਾਹ ਰੁਪਈਆਂ ਦੀ, ਦੋ ਚੁੰਨੀਆਂ ਹੈਗੀਆਂ ਸੌ ਦੀਆਂ, ਤਿੰਨ ਡੇਢ ਸੌ ਤੇ ਚਾਰ ਹੋ ਗਈਆਂ ਦੋ ਸੌ ਰੁਪਏ ਦੀਆਂ। ਆਪਾਂ ਮਾਰਕੀਟ ਨਾਲੋਂ ਪਹਿਲਾਂ ਹੀ ਸਸਤੀਆਂ ਵੀ ਜਿਹੜੀ ਮਾਰਕੀਟ ਦੇ ਵਿੱਚ ਤੁਹਾਨੂੰ ਚੁੰਨੀ ਡੇਢ ਸੌ ਦੋ ਮਿਲਣਗੀਆਂ, ਆਪਾਂ ਉਹ ਦੋ ਸੌ ਰੁਪਏ ਦੀਆਂ ਚਾਰ ਨੇਗੀਆਂ ਮੇਰੇ ਕੋਲੇ। ਆਹ ਪੰਜਵੀਂ ਚੁੰਨੀ ਆ, ਪੰਜਵਾਂ ਕਲਰ ਗਿਫਟ। ਪੰਜੇ ਚੁੰਨੀਆਂ ਅਲੱਗ-ਅਲੱਗ ਰੰਗ ਦੀਆਂ ਲੈ ਲਓ ਜੀ, ਸਿਰਫ ਦੋ ਸੌ ਰੁਪਏ ਦੀਆਂ। ਚਾਰ ਚੁੰਨੀਆਂ ਦੇ ਪੈਸੇ ਦੇਣੇ ਆ ਤੁਸੀਂ, ਚੁੰਨੀਆਂ ਤੁਹਾਨੂੰ ਪੰਜ ਮਿਲਣਗੀਆਂ, ਇੱਕ ਚੁੰਨੀ ਗਿਫਟ ਵੱਲੋਂ ਮਿਲੂਗੀ। ਪੰਜ ਹੀ ਰੰਗ ਨੇਗੀਆਂ, ਇੱਕ ਪੈਕਟ ਤੁਹਾਡੇ ਘਰੇ ਦੇ ਦਾਂਗੇ, ਤੁਹਾਨੂੰ ਪਹੁੰਚਾ ਦਾਂਗੇ। ਅਗਰ ਆਨਲਾਈਨ ਲੈਣੀ ਆ ਆਨਲਾਈਨ ਲੈ ਲਓ, ਆਰਡਰ ਕਰ ਲਓ। ਸਾਡਾ ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਉਹ 'ਤੇ ਸਾਨੂੰ ਆਰਡਰ ਦੇ ਦਿਓ, ਆਪਣਾ ਐਡਰੈਸ ਭੇਜ ਦਿਓ। ਪੈਸੇ ਪਹਿਲਾਂ ਲਵਾਂਗੇ ਜੀ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਤੇ ਦੁਕਾਨ ਤੇ ਅਗਲੇ ਦੁਕਾਨ ਤੇ ਅਗਲੇ ਲੈ ਲਓ, ਸ਼ਿਪਿੰਗ ਚਾਰਜ ਜੋ ਵੀ ਹੋਊਗਾ ਲੱਗੂਗਾ ਲੱਗੂਗਾ। ਦੋ ਸੌ ਰੁਪਏ 'ਚ ਪੰਜ ਚੁੰਨੀਆਂ, ਇੱਕ ਚੁੰਨੀ ਸਾਡੇ ਵੱਲੋਂ ਗਿਫਟ, ਦੋ ਚਾਰ ਦੇ ਪੈਸੇ ਲਵਾਂਗੇ। ਉਸ ਤੋਂ ਬਾਅਦ ਆ ਗਈ ਹੈ ਲੱਡੂ ਵਾਲੀ ਚੁੰਨੀ ਜੀ, ਇਹ ਬਾਜ਼ਾਰ 'ਚ ਵਿਕਦੀ ਆ ਸੌ ਰੁਪਏ ਦੀ। ਆਪਾਂ ਇਹਦਾ ਵੀ ਪਹਿਲਾਂ ਸਟਾਰਟਿੰਗ 'ਚ ਰੇਟ ਘੱਟ ਕਰਨਾ। ਇਹ ਵੀ ਵਧੀਆ ਚੁੰਨੀ ਹੁੰਦੀ ਹੈ, ਕੁੜੀਆਂ ਇਹਨੂੰ ਬਹੁਤ ਪਸੰਦ ਕਰਦੀਆਂ ਨੇਗੀਆਂ। ਲਓ ਜੀ, ਪਲੇਨ ਕਲਰ 'ਚ ਹੁੰਦੇ ਨੇ, ਸੂਟਾਂ ਨਾਲ ਲੈਣ ਵਾਸਤੇ ਹੁੰਦੇ ਨੇ, ਪਲੇਨ ਸੂਟ ਨਾਲ ਲਓ, ਜਿਹੜੇ ਮਰਜ਼ੀ ਸੂਟ ਨਾਲ ਲਓ। ਇਹਦਾ ਮਾਰਕੀਟ ਪ੍ਰਾਈਸ ਆ ਸੌ ਰੁਪਏ, ਆਪਣਾ ਪ੍ਰਾਈਸ ਆ ਅੱਸੀ ਰੁਪਏ ਇੱਕ ਚੁੰਨੀ ਦਾ। ਇੱਕ ਚੁੰਨੀ ਅੱਸੀ ਰੁਪਏ ਦੀ ਆ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ ਨੇ।
ਉਹੀ ਇਹ ਤੇ ਆਫਰ ਹੈ, ਦੋ ਚੁੰਨੀਆਂ ਡੇਢ ਸੌ ਦੀਆਂ, ਦੋ ਚੁੰਨੀਆਂ ਹੋਰ ਪਾ ਕੇ ਨਾਲ ਤਿੰਨ ਸੌ ਦੀਆਂ, ਨਾਲ ਇੱਕ ਫ੍ਰੀ। ਤਿੰਨ ਸੌ ਰੁਪਏ ਦੀਆਂ ਪੰਜ ਚੁੰਨੀਆਂ ਜੀ, ਤਿੰਨ ਸੌ ਰੁਪਏ ਦੀਆਂ ਸਿਰਫ ਪੰਜ ਚੁੰਨੀਆਂ। ਮੈਂ ਤੁਹਾਨੂੰ ਕਲਰ ਦਿਖਾ ਦੇਣਾ, ਜੇ ਤੁਸੀਂ ਆਨਲਾਈਨ ਆਰਡਰ ਕਰਨਾ ਹੈ ਨਾ ਇਹਦੇ ਵਾਸਤੇ, ਮੈਂ ਤੁਹਾਨੂੰ ਕਲਰ ਦਿਖਾ ਦੇਣਾ। ਦੇਖੋ, ਰੈੱਡ ਕਲਰ ਹੋ ਗਿਆ, ਵਾਈਟ ਹੋ ਗਿਆ ਜੀ, ਯੈਲੋ ਹੋ ਗਿਆ, ਸਕਿਨ ਮਿਲ ਜੂਗਾ, ਇੱਕ ਆ ਮਰਜੈਂਟਾ ਕਲਰ ਮਿਲ ਜੂਗਾ, ਪਿੰਕ ਮਿਲ ਜੂਗਾ, ਮਹਿੰਦੀ ਪਿਆ, ਮਹਿੰਦੀ ਮਿਲ ਜੂਗਾ ਜੀ, ਤੇ ਸਕਾਈ ਹੈਗਾ ਆਹ, ਸੌਰੀ, ਜੋ ਵੀ ਹੈਗਾ ਦੇਖ ਲਿਓ ਨਾ, ਤੇ ਇੱਕ ਬਲੈਕ ਸਕਿਨ ਵੀ ਮਿਲ ਜੂਗਾ। ਬਹੁਤ ਸਟਾਕ ਪਿਆ। ਇਹ ਹੋ ਬਣਗੀਆਂ ਤਿੰਨ ਸੌ ਦੀਆਂ ਪੰਜ ਚੁੰਨੀਆਂ, ਮਤਲਬ ਚਾਰ ਚੁੰਨੀਆਂ ਦੀ ਕੀਮਤ ਹੋ ਗਈ ਤਿੰਨ ਸੌ ਰੁਪਈਆ ਤੇ ਉਹਦੇ ਨਾਲ ਇੱਕ ਚੁੰਨੀ ਗਿਫਟ ਆਪਣੇ ਵੱਲੋਂ, ਪੰਜ ਚੁੰਨੀਆਂ ਤਿੰਨ ਸੌ ਰੁਪਏ 'ਚ। ਅੱਛਾ, ਹੁਣ ਰਹੀ ਆਫਰ ਗਿਫਟ ਦੀ ਗੱਲ, ਮੈਂ ਤੁਹਾਨੂੰ ਦੱਸਿਆ ਜਿਵੇਂ Nangal Cloth House, ਮੈਂ ਆਈਡੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਤੇ ਤੁਸੀਂ ਫੋਲੋ ਕਰ ਲਓ ਆਪਣੇ ਪੇਜ ਨੂੰ, ਇੰਸਟਾਗ੍ਰਾਮ ਤੇ ਪੇਜ ਨੂੰ ਫੋਲੋ ਕੀਤਾ ਤੇ ਉਹ ਉਹਨਾਂ ਮਤਲਬ ਫੋਲੋ ਕਰਕੇ ਆਪਣਾ YouTube channel ਉਹਨੂੰ ਤੁਸੀਂ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ ਤੇ ਵੀਡੀਓ ਸ਼ੇਅਰ ਕਰਨੀ ਆ ਤੇ ਸੋਹਣਾ ਜਿਹਾ ਕਮੈਂਟ ਕਰਨਾ। ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਜਿੰਨੇ ਮਰਜ਼ੀ ਕਮੈਂਟ ਕਰ ਲਓ ਜੀ। ਅਗਲੇ ਹਫਤੇ, ਅਗਲੇ ਮਹੀਨੇ ਮਾਰਚ ਦੇ ਵਿੱਚ, ਮਾਰਚ ਦੇ ਪਹਿਲੇ ਹਫਤੇ ਦੇ ਵਿੱਚ ਵਿੱਚ ਆਪਾਂ ਵਿਨਰ ਅਨਾਉਂਸ ਕਰ ਦਾਂਗੇ। ਦਸ ਚੁੰਨੀਆਂ ਮੇਰੇ ਵੱਲੋਂ ਗਿਫਟ ਦਿੱਤੀਆਂ ਜਾਣਗੀਆਂ। ਅੱਛਾ, ਚੁੰਨੀਆਂ ਗਿਫਟ ਕਿਹੜੀਆਂ ਕਰੂੰਗਾ? ਇਹ ਚੁੰਨੀ ਆ ਜੀ ਲੇਲਣ ਦੀ, ਬਹੁਤ ਵਧੀਆ ਚੁੰਨੀ ਆ, ਖੋਲਣ ਤੇ ਟਾਈਮ ਲੱਗ ਜੂ, ਚਲੋ ਮੈਂ ਦਿਖਾ ਦੂੰਗਾ। ਢਾਈ ਮੀਟਰ ਦਾ ਪੂਰਾ ਦੁਪੱਟਾ ਹੁੰਦਾ ਜੀ, ਇਹ ਡੇਢ ਸੌ ਰੁਪਏ ਦਾ ਵਿਕਦਾ ਹੁੰਦਾ ਮਾਰਕੀਟ 'ਚ। ਆਪਾਂ ਇਹ ਦਸ ਆਪਣੇ ਲੱਕੀ ਜਿਹੜੇ ਮਤਲਬ ਵਿਨਰ ਹੋਣਗੇ ਉਹਨਾਂ ਨੂੰ ਗਿਫਟ ਦੇਵਾਂਗੇ। ਕੀ ਕੰਡੀਸ਼ਨ ਪਹਿਲਾਂ ਦੱਸ ਦੇਣਾ ਵੀ YouTube ਦਾ ਚੈਨਲ ਸਬਸਕ੍ਰਾਈਬ ਹੋਣਾ ਚਾਹੀਦਾ, ਵੀਡੀਓ ਲਾਈਕ ਹੋਣੀ ਚਾਹੀਦੀ ਆ, ਚੈਨਲ ਵੀ ਸਬਸਕ੍ਰਾਈਬ ਹੋਣਾ ਚਾਹੀਦਾ, ਵੀਡੀਓ ਲਾਈਕ ਹੋਣੀ ਚਾਹੀਦੀ, ਸ਼ੇਅਰ ਕਰਨੀ ਆ ਤੇ ਆਪਣਾ ਜਿਹੜਾ ਇੰਸਟਾਗ੍ਰਾਮ ਤੇ ਪੇਜ ਆ Nangal Cloth House ਦੇ ਨਾਂ ਨਾਲ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਆਹ ਪੇਜ ਆ ਜੀ ਆਪਣਾ, ਇਦਾਂ ਡੀਪੀ ਲੱਗੀ ਹੋਈ ਆ, ਪਹਿਲਾਂ ਦੇਖ ਲਓ, Nangal Cloth House ਦੇ ਨਾਂ ਨਾਲ ਆਪਣਾ ਪੇਜ ਹੈਗਾ, ਇਹਨੂੰ ਤੁਸੀਂ ਫੋਲੋ ਕਰਨਾ ਇੰਸਟਾਗ੍ਰਾਮ ਤੇ, ਕਿਉਂਕਿ ਅਸੀਂ ਇਹਦੇ ਤੇ ਵੀ ਨਾਲ ਦੀ ਨਾਲ ਉਹ ਪਾਉਂਦੇ ਰਹਿੰਦੇ ਆ। ਸੌਰੀ, ਇਹਦੇ ਇੱਕ ਮਿੰਟ ਜੀ, ਇਹਦੇ ਤੇ ਨਾ ਹੁਣ ਅਪਡੇਟ ਦਿਆ ਕਰਾਂਗੇ ਤੁਹਾਨੂੰ ਜਲਦੀ ਤੋਂ ਜਲਦੀ, ਇਹ ਤੇ ਵੀ ਹਰ ਇੱਕ ਚੀਜ਼ ਦਾ ਅਪਡੇਟ ਦਿਆ ਕਰਾਂਗੇ ਤੁਹਾਨੂੰ, ਫੋਟੋਆਂ ਪਾਇਆ ਕਰਾਂਗੇ। ਤੇ ਸਬਸਕ੍ਰਾਈਬ ਕਰ ਲਓ ਜੀ, ਛੇ ਸੌ ਇਕਾਨਵੇਂ ਆਪਣੇ ਫੋਲੋਅਰਸ ਹੈਗੇ ਆ ਤੇ ਫੋਲੋ ਕਰੋ ਜਲਦੀ ਤੋਂ ਜਲਦੀ। ਤੇ ਗਰੰਟੀ ਆ, ਇੰਨਾ ਸਸਤਾ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ। ਪਹਿਲੇ ਐਡਵਾਂਸ ਦੇ ਵਿੱਚ ਹੀ ਦੇਤਾ, ਲੋਕ ਨਾ ਸੇਲ ਕਲੀਅਰ ਸਾਲ ਦੇਣ ਤੇ ਜਾ ਕੇ ਲਾਉਂਦੇ ਆ। ਹੋਰ ਵੀ ਬਹੁਤ ਚੁੰਨੀਆਂ ਆਈਆਂ ਨੇ, ਪਰ ਆਫਰ ਹਜੇ ਦੋ ਚੁੰਨੀ ਦਿੱਤਾ, ਹੌਲੀ ਹੌਲੀ ਦੁਨੀਆ ਦੇਵਾਂਗੇ ਜੀ। ਲੈ ਲਓ ਜਿੰਨੀਆਂ ਮਰਜ਼ੀ ਲੈ ਲਓ। ਆਨਲਾਈਨ ਲੈਣੀਆਂ ਨੇ ਤਾਂ ਆਪਣਾ ਸਾਡਾ ਨੰਬਰ ਹੈਗਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਉੱਤੇ ਕਮੈਂਟ ਕਰ ਲਓ, ਮੈਸੇਜ ਕਰ ਲਓ, ਕਾਲ ਕਰ ਲਓ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕਾਲ ਪਿਕ ਕੀਤੀ ਜਾਂਦੀ ਹੈ, ਤੁਹਾਡਾ ਜਵਾਬ ਜਲਦੀ ਜਲਦੀ ਜਿੰਨੀ ਜਲਦੀ ਹੋ ਸਕਦਾ ਉਹਨਾਂ ਰਿਪਲਾਈ ਜਲਦੀ ਕਰਦੇ ਆ। ਤੇ ਸ਼ਿਪਿੰਗ ਚਾਰਜ ਲੱਗੂਗਾ, ਉਹ ਵੇਟ ਦੇ ਹਿਸਾਬ ਨਾਲ ਪੰਜਾਹ ਰੁਪਏ ਆਈਡੀਆ ਲੱਗੂਗਾ ਜੀ। ਆ ਜਿਵੇਂ ਪੰਜ ਚੁੰਨੀਆਂ ਤੁਸੀਂ ਲੈਣੀਆਂ ਨੇ ਤੇ ਪੰਜਾਹ ਰੁਪਏ ਲੱਗੂ, ਬਾਹਲਾ ਨਹੀਂ ਲੱਗਦਾ ਹੈਗਾ। ਗਰੰਟੀ ਆ, ਫਿਰ ਵੀ ਬਾਜ਼ਾਰ ਤੋਂ ਸਸਤੀ ਪਊਗੀ ਤੁਹਾਨੂੰ। ਜੇ ਸ਼ਿਪਿੰਗ ਚਾਰਜ ਨਾਲ ਮੰਗਾਓਗੇ ਨਾ ਫਿਰ ਵੀ ਸਸਤੀ ਪਊ। ਜਲਦੀ ਜਲਦੀ ਦੁਕਾਨ ਤੇ ਆ ਆ ਸਕਦੇ ਤਾਂ ਆ ਜਾਓ, ਨਹੀਂ ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ, ਦੁਕਾਨ ਖੁੱਲੀ ਹੁੰਦੀ ਆ, ਲਾਸਟ ਐਤਵਾਰ ਬੰਦ ਹੁੰਦੀ ਆ ਜੀ ਗਲੀ। ਗਰੰਟੀ ਆ, ਇਹ ਤੋਂ ਸਸਤੀਆਂ ਚੁੰਨੀਆਂ ਕੋਈ ਨਹੀਂ ਦੇ ਸਕਦਾ। ਕੌਣ ਦੇਣਗੇ? ਨੰਗਲ ਵਾਲੇ। ਆ ਜਾਓ ਜਲਦੀ ਜਲਦੀ, ਜਿੰਨੀ ਜਲਦੀ ਹੋ ਸਕਦਾ ਆ ਜਾਓ ਜੀ। ਜਲਦੀ ਮਿਲਦਾ ਮੈਂ ਤੁਹਾਨੂੰ ਹੋਰ ਨਵੀਂ ਵੀਡੀਓ ਸੋਹਣੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।